ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨਵਾਂ ਪਿੰਡ ਪਹੁੰਚੇ ਆ ਦੋਸਤੋ, ਫਤਿਹਪੁਰ ਅਲਗੋਂ ਕੋਠੀ ਦੇ ਬਿਲਕੁਲ ਨਜ਼ਦੀਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਭਿੱਖੀਵਿੰਡ ਤੋਂ ਜਿਹੜੀ ਸੜਕ ਖੇਮਕਰਨ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਅਲਗੋਂ ਕੋਠੀ ਅੱਡਾ ਆਉਂਦਾ। ਉਹ ਕ੍ਰਾਸ ਕਰਦੇ ਆ ਸਾਰੇ ਦੋਸਤੋ, ਅੱਗੇ ਨਵਾਂ ਪਿੰਡ ਦਾ ਗੇਟ ਬਣਿਆ, ਠੀਕ ਹੈ ਜੀ। ਵੀਰ ਸ਼ਮਸ਼ੇਰ ਸਿੰਘ ਉਹਨਾਂ ਦੇ ਘਰ ਆਏ ਆ। ਬੱਲੇ ਵਾਲਾ ਪਿੰਡ, ਮਹਮੂਦਪੁਰ, ਡਿੱਬੀਪੁਰਾ, ਅਮਰਕੋਟ, ਇਹ ਪਿੰਡ ਬਿਲਕੁਲ ਨਜ਼ਦੀਕ ਆ, ਨਾਲ ਨਾਲ ਲੱਗਦੇ ਆ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਆ। ਇੱਕ ਬਹੁਤ ਚੰਗੀ ਰਿਕਾਰਡਡ ਜਿਹੜੀ ਵਹਿੜ ਤੁਹਾਨੂੰ ਦਿਖਾ ਦਿਆਂਗੇ ਆਪਾਂ, ਫਾਰਮ ਦੇ ਵਿੱਚੋਂ ਵੀਰ ਉਹਨਾਂ ਨੇ ਪਰਚੇਜ ਕੀਤੀ ਆ। ਸੋ ਜਿਹੜਾ ਮੇਰਾ ਭਰਾ ਕੇ ਸ਼ੌਂਕ ਰੱਖਦਾ ਕੋਈ ਤਕਰੀਬਨ ਹਾਈਐਸਟ ਮਿਲਕਿੰਗ ਵਾਲੀ ਵਹਿੜ ਆਪਣੇ ਫਾਰਮ, ਆਪਣੇ ਸ਼ੈੱਡ ਦੇ ਵਿੱਚ ਪਾਉਣਾ ਚਾਹੁੰਦਾ, ਠੀਕ ਹੈ ਜੀ, ਤੁਸੀਂ ਇਸ ਵਹਿੜ ਦੇ ਨਾਲ ਸੌਦਾ ਕਰ ਲਿਓ, ਠੀਕ ਹੈ ਜੀ। ਪਿਛਲੇ ਸੂਬਿਆਂ ਦਾ ਮਿਲਕ ਦੁੱਧ ਰਿਕਾਰਡ ਜੋ ਜਾਣਕਾਰੀ ਮਿਲੀ ਹੈ ਵੀਰ ਸ਼ਮਸ਼ੇਰ ਸਿੰਘ ਉਹਨਾਂ ਨੂੰ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰਾਂਗੇ। ਇੱਕ ਇੱਧਰ ਜਿਹੜੀ ਵਹਿੜ ਤੁਹਾਨੂੰ ਆਪਾਂ ਦਿਖਾ ਦਿਆਂਗੇ, ਠੀਕ ਹੈ ਜੀ, ਇਹ ਵੀ ਵੱਡੇ ਕੱਦ ਕਾਠ ਦੇ ਵਿੱਚ ਆ। ਵਹਿੜਾਂ ਦੋ ਨੇ, ਦੋਵੇਂ ਕੱਦ ਕਾਠ ਦੀਆਂ ਵੱਡੀਆਂ ਨੇ, ਉੱਚੇ ਕੱਦ ਕਾਠ ਦੇ ਵਿੱਚ ਆ। ਇੱਕ ਸੂਈ ਆ ਤਕਰੀਬਨ ਅੱਜ ਭਲਕ ਦੇ ਵਿੱਚ ਤੇ ਇੱਕ ਗੱਭਣ ਤਿਆਰੀ ਦੇ ਵਿੱਚ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, 25 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਦਾ। ਸੋ ਜਿਹੜਾ ਪਸ਼ੂ ਸੂਇਆ ਸੂਇਆ, ਆਪਾਂ ਹਰ ਵਾਰ ਸਾਰੇ ਭੈਣ ਭਰਾਵਾਂ ਵੀਰਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਆਪਣੀ ਦੋ ਟਾਈਮ ਚੋ ਕੇ ਤੇ ਗੱਭਣ ਪਸ਼ੂ ਲੈ ਕੇ ਜਾਂਦੇ ਹੋ ਤੇ ਤਿੱਪ ਕੇ ਆਪਣੀ ਤਸੱਲੀ ਤੁਸੀਂ ਕਰ ਲਿਓ। ਹੋ ਸਕੇ ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਜਿਹੜੀ ਵਹਿੜ ਸੂਈ ਹੈ, ਠੀਕ ਆ ਜੀ, ਇਹਦੀਆਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਤਸੱਲੀ ਦੇ ਨਾਲ ਚੈੱਕ ਕਰਵਾ ਦਾਂਗੇ, ਭੂਰ ਛੱਟਾ ਚੈੱਕ ਕਰਵਾ ਦਾਂਗੇ, ਠੀਕ ਆ ਜੀ। ਤੇ ਬਾਕੀ ਆਓ ਕਰਦੇ ਹਾਂ ਗੱਲਬਾਤ ਪੂਰੀ ਵੀਰ ਸ਼ਮਸ਼ੇਰ ਸਿੰਘ ਹੋਣਾਂ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਭਾਜੀ, ਠੀਕ ਠਾਕ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਜੀ।
ਹਾਂਜੀ।
ਸ਼ਮਸ਼ੇਰ ਵੀਰ, ਤੋਹਫਾ ਹੀ ਕੱਢ ਲਿਆਂਦਾ ਵੀ ਟੈਂਕ ਹੀ ਕੱਢ ਲਿਆਂਦਾ ਕਿਤੋਂ?
ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਟੈਂਕ ਕਾਹਦਾ, ਟੈਂਕ ਦਾ ਟੈਂਕ ਆ।
ਆ ਟੈਂਕ ਦਾ ਵੀ ਟੈਂਕ ਆ।
ਹਾਂ।
ਠੀਕ ਆ ਜੀ।
ਇੱਕ ਤੇ ਨਿੱਕਾ ਟੈਂਕ ਹੁੰਦਾ, ਇਹ ਵੱਡਾ ਟੈਂਕ ਆ।
ਆ ਠੀਕ ਆ ਜੀ।
ਹਾਂ।
ਅੱਛਾ ਸ਼ਮਸ਼ੇਰ ਵੀਰ, ਇਹ ਤੁਸੀਂ ਦੱਸਿਆ ਆਪਾਂ ਨੂੰ ਵੀ ਇਹ ਫਾਰਮ ਦੇ ਵਿੱਚੋਂ ਵਹਿੜ ਆਪਾਂ ਤੁਸੀਂ ਪਰਚੇਜ ਕੀਤੀ ਆ।
ਹਾਂਜੀ, ਆਪਾਂ ਫਾਰਮ ਚੋਂ ਲਈ ਹੈ ਜੀ।
ਠੀਕ ਹੈ ਜੀ, ਵਹਿੜ ਚੰਗੀ ਖਾਸੀ ਹੈ, ਮੈਨੂੰ ਲੱਗਦਾ ਵੀ ਚਲੋ ਹੈ ਵੀ ਪੂਰੀ ਹਾਈਐਸਟ ਮਿਲਕਿੰਗ ਵਾਲੀ ਆ।
ਹਾਂਜੀ ਵੀਰ ਜੀ, ਇਹ ਨਾ ਥੱਲਿਓਂ 40 ਕਿਲੋ ਦੁੱਧ ਪਿਛਲੇ ਸੂਏ ਦਾ ਰਿਕਾਰਡ ਆ ਇਹਦਾ।
ਠੀਕ ਹੈ ਜੀ।
ਐਰਕੀ ਉਮੀਦ ਆ ਵੀ ਪਰ ਥੋੜੀ ਜਿਹੀ ਲਿੱਸੀ ਸੀ, ਐਰਕੀ 45 ਕਿਲੋ ਦੇ ਲਾਗੇ ਦੁੱਧ ਕੱਢੂਗੀ।
45?
ਹਾਂਜੀ।
ਠੀਕ ਆ ਜੀ। ਹੁਣ ਹੈ ਥਰਡ ਟਾਈਮਰ ਆ, ਤੀਜਾ ਸੂਆ?
ਹਾਂਜੀ, ਸੂਆ ਤੀਜਾ।
ਤੀਜਾ ਸੂਆ।
ਹਾਂਜੀ।
ਤੇ ਸੂਈ ਨੂੰ ਅੱਜ ਸਮਾਂ ਕਿੰਨਾ ਹੋ ਗਿਆ?
ਸੂਈ ਰਾਤੀ ਸੂਈ ਹੈ।
ਰਾਤੀ ਸੂਈ ਆ।
ਰਾਤੀ ਸੂਈ ਹੈ, ਦਿਨੇ ਇੱਕ ਚਵਾਈ ਹੋਈ ਹੈ, 10 ਕਿਲੋ ਬੋਲਾ ਕੱਢਿਆ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮਾਰਨਿੰਗ ਜਿਹੜੀ ਚਵਾਈ ਇਹਦੀ ਕਰ ਦਿੱਤੀ ਗਈ ਸੀਗੀ, ਠੀਕ ਹੈ ਜੀ। ਵੈਸੇ ਇਹੋ ਜਿਹੀਆਂ ਵਹਿੜਾਂ ਦੋ ਤੋਂ ਤਿੰਨ ਡੰਗ ਜ਼ਰੂਰ ਚੋਈਆਂ ਜਾਣੀਆਂ ਚਾਹੀਦੀਆਂ ਨੇ। ਫਿਲਹਾਲ ਇਹ ਵੀਡੀਓ ਦੇ ਕਰਕੇ ਥੋੜਾ ਜਿਹਾ ਰੋਕੀ ਹੈ ਚਵਾਈ। ਇੱਕ ਵਾਰੀ ਵੀਡੀਓ ਬਣਨ ਤੋਂ ਬਾਅਦ ਫਿਰ ਹੌਲੀ ਕਰ ਦਿੱਤੀ ਜਾਊਗੀ ਤੇ ਸ਼ਾਮ ਨੂੰ ਫਿਰ ਕਿਤੇ ਚਵਾਈ ਇਹਦੀ ਹੋ ਜਾਊਗੀ। ਤੇ 10 ਕੁ ਲੀਟਰ ਵੀਰਾਂ ਦਾ ਵੀ ਮਾਰਨਿੰਗ ਆਪਾਂ ਚਵਾਈ ਕੀਤੀ ਆ।
ਹਾਂਜੀ, ਬੱਚਾ ਲਿਆਇਆ ਤੇ 10 ਕਿਲੋ ਚੋਇਆ।
ਮਗਰ ਆ ਵੱਛਾ ਆ ਗਿਆ ਹਨਾ ਜੀ?
ਹਾਂਜੀ, ਮਗਰ ਵੱਛਾ ਜੀ।
ਠੀਕ ਹੈ ਜੀ, ਮਗਰ ਵੱਛਾ ਮੇਲ ਕਾਫ ਆ ਗਿਆ।
ਅੱਛਾ ਵੀਰ ਸ਼ਮਸ਼ੇਰ, ਜਿਸ ਫਾਰਮ ਵਿੱਚੋਂ ਆਪਾਂ ਖਰੀਦੀ ਆ, ਤਕਰੀਬਨ ਵੱਡਾ ਹੀ ਫਾਰਮ ਹੋਊਗਾ, ਲਾਰਜ ਫਾਰਮ ਹੀ ਆ।
ਹਾਂਜੀ ਹਾਂਜੀ, ਉਹਨਾਂ ਕੋਲ ਗਾਈ 50 55 ਗਾਈ ਆ ਤੇ ਵੱਛੀਆਂ ਵੀ 25 30 ਹੈਗੀਆਂ।
ਠੀਕ ਹੈ ਜੀ। ਠੀਕ ਹੈ।
ਉਹ ਫਿਰ ਬੰਦਾ ਹਟਣ ਕਰਕੇ ਨਾ ਡੰਗਰ ਜ਼ਿਆਦੇ ਉਹ ਤੇ ਨਹੀਂ ਵੇਚਦੇ, ਤੇ ਬੰਦਾ ਹਟਣ ਕਰਕੇ ਫਿਰ ਉਹਨਾਂ ਵੇਚੀ ਆ।
ਹਾਂ,
ਤੇ ਇਸ ਕਰਕੇ ਪਿਛਲੇ ਸੂਏ ਉਹਨਾਂ ਸਾਨੂੰ ਦੱਸਿਆ ਵੀ 40 ਕਿਲੋ ਅਸੀਂ ਚੋਇਆ, ਐਰਕੀ ਉਮੀਦ ਹੈ ਵੀ 45 ਕਿਲੋ ਦੁੱਧ ਬੜੇ ਆਰਾਮ ਨਾਲ ਪਾਊਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ,
ਲਓ ਦੋਸਤੋ, ਉਮੀਦ ਚੰਗੇ ਦੇ ਲਈ ਹੁੰਦੀ ਹੈ, ਠੀਕ ਹੈ ਜੀ। ਸੋ ਪਿਛਲੇ ਸੂਬੇ ਸੈਕੰਡ ਟਾਈਮਰ ਦਾ ਜੋ ਦੁੱਧ ਰਿਹਾ, ਠੀਕ ਹੈ ਜੀ, ਉਹ ਤੁਹਾਨੂੰ ਨੋਟ ਕਰਾ ਦਿੱਤਾ। ਇੱਕ ਵਾਰ ਤੁਹਾਨੂੰ ਆਪਾਂ, ਹਾਂ ਲਓ ਜੀ, ਸੋ ਆਲ ਰਾਊਂਡ ਤੋਂ ਇੱਕ ਵਾਰੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਠੀਕ ਹੈ ਜੀ।
ਹੈਗੀ ਬਹੁਤ ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਥੱਲੇ ਬਹਿ ਜਾਓ। ਇੱਧਰ ਵੇਖੋ,
ਸੋ ਅਡਰ ਹਵਾਨੇ ਦੀ ਤੁਸੀਂ ਵੇਖ ਸਕਦੇ ਜੀ ਫਿਕਸਿੰਗ, ਠੀਕ ਹੈ ਜੀ। ਦੇਖੋ ਜੀ, ਠੀਕ ਹੈ ਜੀ, ਹੱਥੀ ਮੁੱਠੀ ਵਾਲਾ ਥਣ ਆ ਤੇ ਭਲੂਣ ਜਿਹੜੀਆਂ ਤੁਹਾਨੂੰ ਨਜ਼ਰ ਆਉਣਗੀਆਂ, ਠੀਕ ਹੈ ਜੀ। ਭਲੂਣ ਭਲਾ ਭੁਲਾ ਦੇ ਵਿੱਚ ਜ਼ਰੂਰ ਹੈਗੀ ਆ। ਹਾਈਟ ਕੱਦ ਪੂਰਾ ਉੱਚਾ ਵੱਡਾ ਹਾਈਟ ਕੱਦ ਆ, ਠੀਕ ਹੈ ਜੀ। ਸੋ ਮਗਰ ਮੇਲ ਕਾਫ ਆ ਬੱਚਾ। ਤੇ ਸ਼ਮਸ਼ੇਰ ਵੀਰੇ, ਇੱਕ ਵਾਰੀ ਇਹਨਾਂ ਨੂੰ ਖੋਲ ਖੋਲ ਕੇ ਆਪਾਂ ਤੋਰ ਕੇ ਦਿਖਾਈਏ ਵੀਰਾਂ ਨੂੰ। ਲਓ ਜੀ, ਸੋ ਤੋਰਾ ਤਾਰਾ ਤੁਸੀਂ ਦੇਖੋ ਜੀ, ਠੀਕ ਹੈ ਜੀ। ਸੋ ਇੱਕ ਵਾਰੀ ਸੂਹ ਸੁਭਾਅ ਦੇ ਵਿੱਚ ਆ, ਬਾਕੀ ਤੋਰੇ ਤੋਂ ਤੁਸੀਂ ਜੱਜਮੈਂਟ ਕਰ ਜਾਓਗੇ ਦੋਸਤੋ। ਬਿਗ ਅਡਰ ਸਾਈਜ਼ ਆ, ਹਵਾਨਾ ਤੁਹਾਡੇ ਸਾਹਮਣੇ, ਠੀਕ ਹੈ ਜੀ।
ਮੋੜ ਲਓ।
ਤੇ ਬਾਕੀ ਨਾਰਮਲੀ ਤੁਸੀਂ ਇੱਕ ਜੱਜਮੈਂਟ ਕਰ ਜਾਓਗੇ, ਕੋਈ ਵੀਰ ਫਾਰਮਰ ਫਾਰਮ ਵਾਲਾ, ਸ਼ੈੱਡ ਵਾਲਾ, ਤੇ ਨਾਰਮਲੀ ਇੱਕ ਵੇਖਦਿਆਂ ਸਾਰ ਤੁਸੀਂ ਜੱਜਮੈਂਟ ਕਰ ਜਾਓਗੇ, ਠੀਕ ਹੈ ਜੀ। ਦੁੱਧ ਚੰਗਾ ਚਵਾ ਜਾਊਗੀ ਤੇ 40 ਕੁ ਲੀਟਰ ਤੁਹਾਨੂੰ ਦੱਸ ਹੀ ਦਿੱਤਾ, ਪਿਛਲੇ ਸੂਬੇ ਦਾ ਰਿਕਾਰਡ ਰਿਹਾ, ਠੀਕ ਹੈ ਜੀ। ਉਸ ਬਿਹਾਫ ਤੇ ਜਿਹੜੀ ਆਪਾਂ ਨੈਕਸਟ ਅੱਗੇ ਗੱਲਬਾਤ ਕਰਦੇ ਪਏ ਆ। ਸੋ ਬੋਲਾ ਇੱਕ ਡੰਗ ਮਾਰਨਿੰਗ ਜਿਹੜੀ ਚਵਾਈ ਹੋਈ ਆ, ਪਹਿਲੀ ਚਵਾਈ ਰਾਤੀ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨੇ।
ਹਾਂਜੀ, ਜੇਰ ਪਾਤੀ ਸਾਰੀ।
ਹਾਂ, ਜੇਰ ਵੀ ਪ੍ਰੋਪਰ ਪਾਤੀ ਹੋਗੀ ਸ਼ਮਸ਼ੇਰ ਵੀ ਥੋੜੇ ਕੁ ਸਮੇਂ ਦੇ ਵਿੱਚ ਵਿੱਚ ਹੀ।
ਹਾਂਜੀ ਹਾਂਜੀ, ਜੇਰ 2 ਘੰਟੇ ਦੇ ਵਿੱਚ ਵਿੱਚ ਪਾਤੀ।
ਠੀਕ ਹੈ ਜੀ, ਠੀਕ ਆ। ਲਓ ਵੀ, ਠੀਕ ਆ ਜੀ। ਸੋ ਵੱਡੀ ਵੈੜ ਆ, ਮੇਰੇ ਭਰਾ ਬਹੁਤੇ ਡਿਮਾਂਡ ਕਰਦੇ ਆ ਚੰਗੀ ਵੱਡੀ ਵੈੜ ਕਿਸੇ ਭਰਾ ਨੇ ਫਾਰਮ ਦੇ ਵਿੱਚ ਪਾਉਣੀ ਆ।
ਬਾਕੀ ਹੈਗੀ ਠੰਡੀ ਧੀਰੀ, ਭਾਵੇਂ ਬੱਚਾ ਨਿਗਾਹ ਥੱਲੇ ਬੈਠਾ ਰਹੇ ਤੇ ਮਸ਼ੀਨ ਤੇ ਕਰਦੇ ਰਹੇ ਚਵਾਈ ਉਹ।
ਆਹ ਠੀਕ ਹੈ ਜੀ,
ਹਾਂਜੀ, ਮਸ਼ੀਨ ਵਾਲੀ ਚਵਾਈ ਵਾਲੀ।
ਬਿਲਕੁਲ।
ਹੱਥ ਨਾਲ ਵੀ ਭਾਵੇਂ ਕਰ ਲਓ, ਭਾਵੇਂ ਮਸ਼ੀਨ ਨਾਲ ਕਰ ਲਓ।
ਹਾਂ
ਤੇ ਮਾੜੀ ਮੋਟਾ ਜੇ ਭਲ ਭੁੱਲ ਜੀ ਹੈਗੀ ਹੈ ਥੋੜੀ ਬਹੁਤੀ,
ਆ ਭਲਾ ਭੋਲਾ ਹੈਗੀਆਂ ਨੇ ਜੇ, ਇਹ ਉਤਰਨ ਤੋਂ ਬਾਅਦ ਦੋ ਪਾਸੇ ਬੈਠ ਕੇ ਸੌਖੀ ਚਵਾਈ ਹੋ ਜਾਊਗੀ।
ਜਿਸ ਤਰ੍ਹਾਂ ਮਰਜ਼ੀ ਭਾਵੇਂ ਇੱਧਰ ਬਹਿ ਜਾਓ, ਭਾਵੇਂ ਇੱਧਰ ਬਹਿ ਜਾਓ, ਇਹਨੇ ਕਿਤੇ ਲੱਤ ਥੋੜੀ ਲਾਉਣੀ ਆ।
ਹੂੰ ਹੂੰ
ਉੱਧਰ ਵੀ ਭਾਵੇਂ ਹੱਥ ਲਾ, ਉੱਧਰ ਭਾਵੇਂ ਹੱਥ ਲਾਈ ਜਾ, ਦੋਵੇਂ ਦੋ ਬੰਨੇ ਬਹਿ ਕੇ ਚੋਈ ਲਓ ਭਾਵੇਂ।
ਹੂੰ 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 ਹੂੰ। ਲਓ ਵੀ, ਠੀਕ ਆ ਜੀ। ਸੋ ਬਹੁਤ ਦੋਸਤੋ ਵਧੀਆ ਚੰਗੀ ਕੁਆਲਿਟੀ ਦੇ ਵਿੱਚ ਵੈੜ HF breed ਦੇ ਵਿੱਚ ਅੱਜ ਫੋਰ ਸੇਲ ਆ, ਠੀਕ ਆ ਜੀ। ਤੇ ਅੱਜ ਵੀਰ ਸ਼ਮਸ਼ੇਰ ਸਿੰਘ ਹੋਣਾਂ ਦੇ ਕੋਲ ਇਹ ਹਾਜ਼ਰ ਆ, ਅਵੇਲੇਬਲ ਆ। ਸੋ ਬਾਕੀ ਸ਼ੌਂਕ ਰੱਖਣ ਵਾਲੇ ਭਰਾ ਤੁਸੀਂ ਸੌਦਾ ਕਰ ਸਕਦੇ ਜੇ। ਸ਼ਮਸ਼ੇਰ ਵੀਰ, ਮੁੱਲ ਇਹਦਾ ਕੀ ਕਰਦੇ ਆ, ਦੇ ਦਾਂਗੇ ਕਿੰਨੇ ਦੀ ਅੱਜ?
ਮੁੱਲ ਤਾਂ ਵੀਰ ਜੀ ਕਰਦੇ 1.25 ਦੇਣ ਲੈ ਜਿਹੜੀ ਹਾਂ ਨਾ ਉਹ 1.20 ਦੀ ਆਪਾਂ ਦੇਵਾਂਗੇ।
ਹਾਂਜੀ, 1.20 ਦੀ।
ਹਾਂਜੀ ਹਾਂਜੀ,
ਠੀਕ ਆ ਜੀ। ਲਓ ਵੀ 1.25 ਦੋਸਤੋ ਡਿਮਾਂਡ ਆ ਤੇ 1.20 ਦੀ ਇਹ ਤੁਹਾਨੂੰ ਮਿਲੂਗੀ, ਠੀਕ ਆ ਜੀ। ਹਾਂ ਜਾਂ ਨਾ, ਠੀਕ ਆ ਜੀ, ਯੈਸ ਨੋ ਆ। ਮੌਕੇ ਤੇ ਥੋੜਾ ਵਿੱਚੋਂ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਹਾਂ ਕੋਈ ਛੋਟ ਛੱਪਾ ਕਰ ਦਾਂਗੇ ਵਿੱਚ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਵੱਡੀ ਵੈੜ ਆ, ਇੱਕ ਵਾਰੀ ਤੁਸੀਂ ਅਡਰ ਇੱਕ ਵਾਰੀ ਮੈਂ ਤੁਹਾਨੂੰ ਫਿਰ ਦਿਖਾ ਦੇਣਾ, ਦੂਰੋਂ ਨੇੜਿਓਂ ਕਿਸੇ ਭਰਾ ਨੇ ਸੌਦਾ ਕਰਨਾ, ਠੀਕ ਆ ਜੀ। ਸੋ ਫੇਰ ਹੁਣ ਤੁਸੀਂ ਚੈੱਕ ਕਰ ਸਕਦੇ ਜੇ, ਆਹ ਦੇਖੋ ਜੀ, ਠੀਕ ਆ ਜੀ।
ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਵੀਰ ਸ਼ਮਸ਼ੇਰ, ਆਪਣੇ ਕੋਲ ਇੱਕ ਆਹ ਵੈੜ ਖੜੀ ਆ ਗੱਭਣ।
ਹਾਂਜੀ, ਇੱਕ ਆ ਗੱਭਣ ਏ, ਦਿਨ ਅਜੇ 10 ਲੈ ਜੂਗੀ।
10 ਕੁ ਦਿਨ ਕੱਢ ਜੂਗੀ ਅਜੇ।
ਹਾਂ, 10 12 ਦਿਨ। ਠੰਡੀ ਧੀਰੀ ਇਹ ਵੀ ਬਹੁਤ ਆ।
ਹਾਂ।
ਜਿਸ ਤਰ੍ਹਾਂ ਮਰਜ਼ੀ ਵੇਖੋ ਥੱਲੇ ਬੈਠੇ ਰਹੋ ਭਾਵੇਂ ਹੋ ਜਾ, ਤੇ ਉਸ ਤਰ੍ਹਾਂ ਕੋਈ ਗੱਲਬਾਤ ਨਹੀਂ ਕਿ ਦੁੱਧ ਇਹਦਾ ਵੀ
ਆਹਾ। ਠੀਕ ਆ।
20 ਪਲੱਸ ਦੁੱਧ ਇਹ ਵੀ ਕੱਢੂਗੀ।
ਠੀਕ ਆ ਜੀ। ਇਹਦਾ ਸੂਆ ਕਿੰਨਵਾਂ ਹੋਊਗਾ ਗਾਂ, ਕਿੰਨਵਾਂ ਸੂਆ?
ਹਾਂਜੀ, ਸੂਆ ਦੂਜਾ ਵੀਰ ਜੀ।
ਦੂਜਾ ਸੂਆ ਗਾਂ ਸੂੰਦੀ ਆ।
ਹਾਂਜੀ, ਦੂਜੇ ਸੂਏ ਸੂਣੀ।
ਠੀਕ ਆ ਜੀ।
ਹਾਂਜੀ।
ਲਓ ਵੀ ਹਾਈਟ ਲੈਂਥ ਇਹਦੀ ਵੀ ਪੂਰੀ ਆ, ਠੀਕ ਆ ਜੀ। ਦੂਜਾ ਸੂਆ ਇਸ ਵੈੜ ਨੇ ਸੂਣਾ ਅੱਗੇ, ਠੀਕ ਆ ਜੀ। ਤੇ ਅਡਰ ਉਡਰ ਬਿਲਕੁਲ ਹਜੇ ਦਿਨਾਂ ਦੇ ਹਿਸਾਬ ਕਿਤਾਬ ਨਾਲ ਗੱਲਬਾਤ ਬਣ ਜੂਗੀ, ਲਾਏ ਬਣਾਏ ਪਈ ਆ।
ਹਾਂਜੀ, ਇਹਦੇ ਕੱਚੀ ਆ ਬਹੁਤ, ਆਹ ਵੇਖੋ ਕਿੰਨੀ ਕੱਚੀ, ਢਿੱਲਾ ਬਹੁਤ ਜ਼ਿਆਦਾ।
ਤੇ ਹਜੇ ਕੱਚੀ ਆ, 10 ਕੁ ਦਿਨ ਸਾਂਭਣ ਦੀ ਲੋੜ ਪਊਗੀ। ਕੋਈ ਵੀ ਭਰਾ ਸੌਦਾ ਕਰਦਾ, ਹਾਂ ਮੋੜ ਲਓ ਵੀਰੇ।
ਹੋਰ
ਕੋਈ ਵੀ ਭਰਾ ਸੌਦਾ ਕਰਦਾ 10 ਕੁ ਦਿਨ ਦਾ ਆਈਡੀਆ ਲਾ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਡੱਬੀ ਆ ਵਾਈਟ ਦੇ ਵਿੱਚ ਬਲੈਕ ਡੱਬਾ, ਸਪੋਰਟ ਸਪੋਰਟ ਤੁਸੀਂ ਆ ਵੇਖ ਲਓ, ਠੀਕ ਆ ਜੀ, ਬਲੈਕ ਸਪੋਰਟ। ਸੋ ਹਵਾਨਾ ਚੰਗਾ ਖੋਲੂਗੀ ਕਿਉਂਕਿ ਢਿੱਲ ਢੁੱਲ ਝੋਲਾ ਝਾਲਾ ਕਾਫੀ ਆ ਥੱਲੇ ਲੇਵਾ, ਠੀਕ ਆ ਜੀ। ਕੱਦ ਵੱਡਾ ਤੇ HF ਦੇ ਵਿੱਚ ਦੋਸਤੋ ਇਹ ਵੈੜ ਆ ਜਾਂਦੀ ਆ, ਠੀਕ ਆ ਜੀ। ਸੋ ਦੂਜਾ ਸੂਆ ਵੀਰ ਹੋਣਾਂ ਦੇ ਦੱਸਣ ਮੁਤਾਬਕ ਦੂਜਾ ਸੂਆ ਜਿਹੜਾ ਇਸ ਵਾਰ ਜਿਹੜੀ ਇਹ ਸੂ ਰਹੀ ਆ, ਠੀਕ ਆ।
ਬੰਦ ਖਲੋ ਜਾ ਕਿੰਨੀ।
ਠੀਕ ਆ ਜੀ। ਤੇ ਸ਼ਮਸ਼ੇਰ ਇਹਦਾ ਮੁੱਲ ਵੀਰੇ ਕੀ ਕਰ ਦਾਂਗੇ, ਕਿੰਨੇ ਦੀ ਦੇ ਦਈਏ?
ਇਹਦਾ ਵੀਰ ਜੀ ਮੁੱਲ ਤਾਂ ਕਰਦੇ ਆਪਾਂ 75,000, ਦੇਣ ਲੈਣਾ ਜਿਹੜੀ ਆ ਉਹ ਆਪਾਂ ਦੇਣੀ ਹੈ 70,000 ਦੀ ਦੇ ਦਾਂਗੇ, ਐਂਡ ਤੋਂ ਐਂਡ 70,000 ਦੀ, ਕੋਈ ਵਿੱਚੋਂ ਮਾਣ ਤਾਨ ਕਰ ਦਾਂਗੇ ਵਿੱਚੋਂ।
ਹਾਂਜੀ, ਐਂਡ ਤੋਂ ਐਂਡ 70,000 ਦੀ। ਠੀਕ ਆ ਜੀ।
ਹਾਂਜੀ
ਲਓ ਜੀ, 70,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਣ ਤਾਨ ਹੋਊਗਾ, ਕੋਈ ਭਰਾ ਸੰਪਰਕ ਕਰ ਲੇ, ਠੀਕ ਆ।
ਹਾਂਜੀ।
ਤੇ ਬਣਨਾ ਥਾਨਾ ਵੈੜ ਨੇ ਵੈਸੇ 20 ਕਿਲੋ ਵਾਲੀ ਆ, 20 ਤੋਂ ਪਲੱਸ ਵੀ ਤੁਸੀਂ ਦੁੱਧ ਚੋ ਸਕਦੇ ਜੀ ਆ, 20 ਤੋਂ ਪਲੱਸ।
ਹਾਂ, 20 ਪਲੱਸ ਚੋਇਆ ਹੈ ਇਹਦੇ ਥੱਲੇ।
ਹਾਂ
ਹਾਂ, ਤੇ ਚੰਗੀ ਆ ਵੀ ਦੁੱਧ 20 ਕਿਲੋ ਬੜੇ ਆਰਾਮ ਨਾਲ ਪਾ ਜੂਗੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਇਹ ਵੀਰ ਸ਼ਮਸ਼ੇਰ ਆਪਣੇ ਕੋਲ ਦੋ ਹੀ ਅੱਜ ਐਨੀਮਲ ਨੇ, ਦੋਵੇਂ ਵਿਕਾਊ ਆ ਵੈੜਾਂ।
ਹਾਂਜੀ, ਦੋ ਨੇ। ਹਾਂਜੀ ਹਾਂਜੀ।
ਤੇ ਨੰਬਰ ਇੱਕ ਕਰ ਦਿਓ ਸਾਂਝੇ ਆਪਣੇ ਵੀਰ।
ਨੰਬਰ 76969 84805, 88725 ਤੇ 20883, ਇਹ ਦੋਵੇਂ ਫੋਨ ਨੰਬਰ ਆਪਣੇ ਚੱਲਦੇ।
ਹਾਂਜੀ ਠੀਕ ਆ ਜੀ, ਦੋਵੇਂ ਨੰਬਰ ਹੀ ਆ।
ਹਾਂਜੀ।
ਠੀਕ ਆ। ਲਓ ਵੀ ਦੋਵੇਂ ਨੰਬਰ ਦੋਸਤੋ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰੋ, ਇੱਥੇ ਵਿਜ਼ਿਟ ਕਰੋ। ਨਵਾਂ ਪਿੰਡ ਆ ਬਿਲਕੁਲ ਨਜ਼ਦੀਕ ਅਲਗੋਂ ਕੋਠੀ, ਫਤਿਹਪੁਰ ਬੱਲਿਆਂ ਵਾਲਾ, ਤੇ ਇਧਰੋਂ ਡਿੱਬੀਪੁਰਾ ਅੱਡਾ ਵੀ ਬਿਲਕੁਲ ਨਜ਼ਦੀਕ ਆ, ਤੇ ਭਿੱਖੀਵਿੰਡ ਤੋਂ ਵੀ ਸਾਰੀ 10 ਕਿਲੋਮੀਟਰ ਦੀ ਦੂਰੀ ਹੈਗੀ ਆ, 10 11 ਕਿਲੋਮੀਟਰ ਦੀ ਦੂਰੀ ਆ ਸਾਰੀ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਕ ਪਰਖ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।